ਗ ਗ ਮ ਪ ਮ ਗ ਰੇ ਸ ਗ। ਇਹ ਤਨ ਮੇਰੇ ਹਰ ਕੋ ਨਾਉ। ਗ ਮ ਪ ਦ ਪ ਮ ਗ ਮ ਦ ਪ ਮ ਗ ਰੇ ਰੇ ਸ ਸ। ਇਹ ਤਨ ਮੇਰੇ ਹਰ ਕੋ ਨਾਉ। ਗ ਮ ਪ ਦ ਨੀ ਸ ਪ ਨੀ ਸ ਨੀ ਦ ਪ ਮ ਗ ਰੇ ਸ। ਇਹ ਤਨ ਮੇਰੇ ਹਰ ਕੋ ਨਾਉ। ਦ ਨੀ ਸਾ ਰੇ ਸਾ ਨੀ ਦ ਪ ਮ ਪ ਦ ਪ ਮ ਗ ਰੇ ਸਾ। ਇਹ ਤਨ ਮੇਰੇ ਹਰ ਕੋ ਨਾਉ। ਸਾ ਰੇ ਗ ਰੇ ਗ ਮ ਗ ਮ ਪ ਮ ਪ ਦ ਪ ਦ ਨੀ ਦ ਨੀ ਸਾ ਸਾ ਨੀ ਦ ਨੀ ਦ ਪ ਸਾ ਨੀ ਦ ਪ ਮ ਗ ਰੇ ਸਾ। ਸਾ ਰੇ ਗ ਮ ਪ ਸਾ ਸਾ ਰੇ ਗ ਮ ਪ ਸਾ ਰੇ ਗ ਮ ਹਰ ਕੋ ਨਾਉ। ਇਹ ਤਨ ਮੇਰੇ ਹਰ ਕੋ ਨਾਉ। ਇਹ ਤਨ ਮੇਰੇ ਹਰ ਕੋ ਨਾਉ। ਇਹ ਤਨ ਮੇਰੇ, ਇਹ ਤਨ ਮੇਰੇ, ਇਹ ਤਨ ਮੇਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਰਮ ਸਨਮਾਨਯੋਗ ਨਗਰ ਭੰਗਾਲੀ ਕਲਾਂ ਦੀ, ਭੰਗਾਲੀ ਖੁਰਦ ਦੀ ਸਮੁੱਚੀ ਸਾਧ ਸੰਗਤ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਪਿਆਰਿਓ, ਜਿੱਥੇ ਇਹ ਮਹੀਨਾਵਾਰੀ ਸਮਾਗਮ ਬੜੀ ਚੜ੍ਹਦੀ ਕਲਾ ਦੇ ਨਾਲ, ਆਪ ਸਮੁੱਚੀ ਸੰਗਤ ਦੇ ਸਹਿਯੋਗ ਦੇ ਨਾਲ, ਬੜੀ ਚੜ੍ਹਦੀ ਕਲਾ ਦੇ ਨਾਲ, ਸ਼ਰਧਾ ਭਾਵਨਾ ਦੇ ਨਾਲ ਮਨਾਇਆ ਜਾਂਦਾ ਹੈ। ਸੋ ਅੱਜ ਬੀਬੀਆਂ ਮਾਤਾਵਾਂ ਨੇ ਰਲ ਮਿਲ ਕਰਕੇ ਰੱਬੀ ਗੁਰਬਾਣੀ ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ ਭਗਤ ਜਨਾਂ ਕੈ ਮਨ ਬਿਸਰਾਮ ਦੇ ਮਹਾਵਾਕਾਂ ਅਨੁਸਾਰ ਰੱਬੀ ਜਾਪ ਸ੍ਰੀ ਸੁਖਮਨੀ ਸਾਹਿਬ ਦੇ ਜਾਪ ਸਮੁੱਚੀ ਸੰਗਤ ਨੇ, ਬੀਬੀਆਂ ਮਾਤਾਵਾਂ ਨੇ ਰਲ ਮਿਲ ਕਰਕੇ ਕੀਤੇ ਨੇ। ਉਪਰੰਤ ਨਗਰ ਭੰਗਾਲੀ ਖੁਰਦ ਦੀ ਸਮੁੱਚੀ ਸਾਧ ਸੰਗਤ ਦੇ ਨਾਲ, ਗੁਰਮੁਖ ਪਿਆਰਿਆਂ ਦੇ ਸਹਿਯੋਗ ਦੇ ਨਾਲ ਜੋ ਗੁਰਦੁਆਰਾ ਸਾਹਿਬ ਵਿਖੇ ਗੁਰਮਤਿ ਸੰਗੀਤ ਵਿਦਿਆਲਾ ਖੋਲ੍ਹਿਆ ਗਿਆ ਹੈ, ਜਿੱਥੇ ਬੱਚਿਆਂ ਨੂੰ ਗੁਰਬਾਣੀ ਕੀਰਤਨ ਸਿਖਲਾਇਆ ਜਾਂਦਾ ਹੈ। ਵਿਦਿਆਲੇ ਦੇ ਬੱਚਿਆਂ ਦੇ ਜਥੇ ਨੇ ਹਾਲੇ ਸ਼ੁਰੂਆਤ ਦੇ ਵਿੱਚ ਇੱਕ ਸ਼ਬਦ ਦੀ ਹਾਜ਼ਰੀ ਭਰਨਾ ਕੀਤੀ ਹੈ। ਗੁਰੂ ਪਾਤਸ਼ਾਹ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਕਰਦਾ ਹੈ, ਪਾਤਸ਼ਾਹ ਮਹਾਰਾਜ ਜੀ ਕਿਰਪਾ ਕਰਨ, ਇਹਨਾਂ ਬੱਚਿਆਂ ਨੂੰ ਚੜ੍ਹਦੀ ਕਲਾ ਬਖਸ਼ਿਸ਼ ਕਰਨ। ਆਉਣ ਵਾਲੇ ਸਮੇਂ ਦੇ ਵਿੱਚ ਇਹ ਬੱਚੇ ਬੜੀ ਚੜ੍ਹਦੀ ਕਲਾ ਨਾਲ ਕੌਮ ਦੀਆਂ ਸੇਵਾਵਾਂ ਨਿਭਾਉਣਗੇ। ਸੋ ਸਮੁੱਚੀ ਸਾਧ ਸੰਗਤ ਦੇ ਚਰਨਾਂ ਦੇ ਵਿੱਚ ਬੇਨਤੀ ਹੈ ਕਿ ਪਿਆਰਿਓ, ਜਿਹੜਾ ਇਹ ਮਹੀਨਾਵਾਰੀ ਸਮਾਗਮ ਉਲੀਕਿਆ ਜਾਂਦਾ ਹੈ, ਕੀਤਾ ਜਾਂਦਾ ਹੈ, ਬੜੇ ਵਡਮੁੱਲੇ ਕਰਮਾਂ ਦੀ ਨਿਸ਼ਾਨੀ ਹੈ। ਵਡਮੁੱਲੇ ਕਰਮਾਂ ਦੀ ਇਹ ਵਧਾਈ ਦੇ ਪਾਤਰ ਹਾਂ ਜੋ ਮਹੀਨਾਵਾਰੀ ਸਮਾਗਮ ਦੇ ਵਿੱਚ ਹਾਜ਼ਰੀ ਭਰਦੇ। ਤੇ ਮੈਂ ਸਮੁੱਚੀ ਸੰਗਤ ਨੂੰ ਬੇਨਤੀ ਕਰਦਾ ਹਾਂ, ਭਾਈ ਆਪੋ ਆਪਣੇ ਕੰਮਾਂ ਕਾਰਾਂ ਨੂੰ ਸੰਕੋਚ ਕਰਦਿਆਂ ਹੋਇਆਂ ਗੁਰੂ ਦਰਬਾਰ ਦੀ ਹਾਜ਼ਰੀ ਭਰੀਏ। ਸਿੱਖ ਕੌਮ ਦੀਆਂ ਮਹਾਨ ਸ਼ਖਸੀਅਤਾਂ, ਸਿੱਖ ਕੌਮ ਦੇ ਮਹਾਨ ਢਾਡੀ ਜਥੇ, ਕਵੀਸ਼ਰ ਜਥੇ ਜਿਹੜੇ ਹੈ ਪਹੁੰਚ ਚੁੱਕੇ ਨੇ। ਮੈਂ ਬੇਨਤੀ ਕਰਦਾ ਹਾਂ, ਗੁਰੂ ਪਿਆਰੀ ਸਾਧ ਸੰਗਤ ਜੀ, ਗੁਰੂ ਘਰ ਵਿਖੇ ਹਾਜ਼ਰੀ ਲਗਾਓ, ਗੁਰੂ ਘਰ ਦੀਆਂ ਹਾਜ਼ਰੀਆਂ ਭਰ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਹੁਣ ਮੈਂ ਬੇਨਤੀ ਕਰਦਾ ਹਾਂ ਸਿੱਖ ਕੌਮ ਦੀ ਮਹਾਨ ਸ਼ਖਸੀਅਤ ਗਿਆਨੀ ਬਲਵੰਤ ਸਿੰਘ ਜੀ ਢੱਡੇ, ਉਹ ਆਪ ਸਮੁੱਚੀ ਸੰਗਤ ਨੂੰ ਗੁਰ ਇਤਿਹਾਸ ਦੇ ਨਾਲ ਜੋੜਨ ਦੀ ਕਿਰਪਾਲਤਾ ਕਰਨਗੇ। ਜਿਤਨਾ ਸਮਾਂ ਪ੍ਰਬੰਧਕ ਜਨਾਂ ਵੱਲੋਂ ਉਹਨਾਂ ਨੂੰ ਦਿੱਤਾ ਗਿਆ, ਉਹ ਸਮੇਂ ਦੇ ਵਿੱਚ ਰਹਿ ਕਰਕੇ ਉਹਨਾਂ ਨੇ ਆਪ ਸਮੁੱਚੀ ਸੰਗਤ ਨੂੰ ਗੁਰ ਇਤਿਹਾਸ ਦੇ ਨਾਲ ਜੋੜਨਾ ਹੈ ਜੀ। ਮੈਂ ਬੇਨਤੀ ਕਰਦਾ ਹਾਂ ਇੱਕ ਵਾਰ ਫਿਰ ਸਮੁੱਚੀ ਸੰਗਤ ਨੂੰ ਕਿ ਭਾਈ ਆਪੋ ਆਪਣੇ ਕੰਮਾਂ ਕਾਰਾਂ ਨੂੰ ਸੰਕੋਚ ਕਰੀਏ, ਗੁਰੂ ਦਰਬਾਰ ਦੀ ਹਾਜ਼ਰੀ ਭਰੀਏ, ਗੁਰ ਇਤਿਹਾਸ ਦੇ ਨਾਲ ਜੁੜੀਏ, ਗੁਰੂ ਸ਼ਬਦ ਦੇ ਨਾਲ ਜੁੜੀਏ, ਗੁਰੂ ਦੀ ਸੰਗਤ ਦੇ ਨਾਲ ਜੁੜ ਕਰਕੇ ਪਾਰ ਉਤਾਰਾ ਹੋਣਾ ਹੈ। ਹੁਣ ਮੈਂ ਬੇਨਤੀ ਕਰਦਾ ਹਾਂ ਗਿਆਨੀ ਬਲਵੰਤ ਸਿੰਘ ਜੀ ਢੱਡੇ, ਉਹ ਆਪ ਸਮੁੱਚੀ ਸੰਗਤ ਨੂੰ ਗੁਰ ਇਤਿਹਾਸ ਦੇ ਨਾਲ ਜੋੜਨ ਦੀ ਕਿਰਪਾਲਤਾ ਕਰਨਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਹੜਾ ਬੰਦਾ ਪਰਮੇਸ਼ਰ ਦੀ ਓਟ ਰੱਖੇ ਤੇ ਉਹਨੂੰ ਦਾਤਾ ਵੀ ਨਹੀਂ ਵਿਛੋੜਦਾ ਏ। ਰੱਖੇ ਪੈਜ ਪਿਆਰਿਆਂ ਸੇਵਕਾਂ ਦੀ, ਤੇ ਵਿੱਚੋਂ ਥੰਮ ਦੇ ਮਿੰਟ ਵਿੱਚ ਬੌੜਦਾ ਏ। ਆ ਕੇ ਪਿਆਰ ਨਾਲ ਖਾਂਦਾ ਬੇਰ ਜੂਠੇ, ਨਾਤਾ ਸੇਵਕਾਂ ਨਾਲੋਂ ਨਾ ਤੋੜਦਾ।
ਏ। ਹੋ ਜਾਵੇ ਬਲਵੰਤ ਉਹ ਸੇਵਕਾਂ ਦਾ, ਹੋ ਜਾਵੇ ਬਲਵੰਤ ਉਹ ਸੇਵਕਾਂ ਦਾ, ਵਾਹੁੰਦਾ ਖੂਹਾ ਤੇ ਡੱਕੇ ਵੀ ਮੋੜਦਾ ਏ। ਵਾਹੁੰਦਾ ਖੂਹਾ ਤੇ ਡੱਕੇ ਵੀ ਮੋੜਦਾ ਏ।
ਹਮ ਅਵਗੁਣ ਭਰੇ ਏਕ ਗੁਣ ਨਾਹੀ, ਅੰਮ੍ਰਿਤ ਛਾੜ ਬਿਖੈ ਬਿਖ ਖਾਈ। ਮਾਇਆ ਮੋਹ ਭਰਮ ਪੈ ਭੂਲੇ, ਸੁਤ ਦਾਰਾ ਸਿਉ ਪ੍ਰੀਤ ਲਗਾਈ। ਇਕ ਉਤਮ ਪੰਥ ਸੁਨਿਓ ਗੁਰ ਸੰਗਤ, ਤੇ ਮਿਲੰਤ ਜਮ ਤਰਾਸ ਮਿਟਾਈ। ਇਕ ਅਰਦਾਸ ਭਾਟ ਕੀਰਤ ਕੀ, ਗੁਰ ਰਾਮਦਾਸ ਰੱਖੋ ਸ਼ਰਨਾਈ। ਗੁਰ ਰਾਮਦਾਸ ਰੱਖੋ ਸ਼ਰਨਾਈ।
ਤੂੰ ਤਾਂ ਸੱਚੇ ਪਾਤਸ਼ਾਹ ਬੇਅੰਤ ਹੈ, ਤੇਰਾ ਨਹੀਂ ਅੰਤ ਕੋਈ ਆਵਦਾ। ਪੌਣ ਪਾਣੀ ਤੁਧ ਨੂੰ ਹੈ ਗਾਵਦੇ, ਹਰ ਦੇਵੀ ਦੇਵਤਾ ਤੇ ਆਵਦਾ। ਪੌਣ ਪਾਣੀ ਤੁਧ ਨੂੰ ਹੈ ਗਾਵਦੇ, ਹਰ ਦੇਵੀ ਦੇਵਤਾ ਤੇ ਆਵਦਾ।
ਜਪ ਜੀ ਦੀ ਬਾਣੀ ਵਿੱਚ ਗੁਰੂ ਜੀ, ਜਪ ਜੀ ਦੀ ਬਾਣੀ ਵਿੱਚ ਗੁਰੂ ਜੀ, ਦੱਸ ਦਿੱਤਾ ਭੇਦ ਹੈ ਨਿਖਾਰ ਕੇ। ਦਾਤਾ ਤੇਰੇ ਕੌਤਕ ਕਮਾਲ ਨੇ, ਸਾਰੇ ਦੱਸ ਹੋਣ ਨਾ ਉਚਾਰ ਕੇ। ਦਾਤਾ ਤੇਰੇ ਕੌਤਕ ਕਮਾਲ ਨੇ, ਸਾਰੇ ਦੱਸ ਹੋਣ ਨਾ ਉਚਾਰ ਕੇ।
ਤੂੰ ਤਾਂ ਸੱਚੇ ਪਾਤਸ਼ਾਹ ਬੇਅੰਤ ਹੈ, ਤੇਰਾ ਨਹੀਂ ਅੰਤ ਕੋਈ ਆਵਦਾ। ਪੌਣ ਪਾਣੀ ਤੁਧ ਨੂੰ ਹੈ ਗਾਵਦੇ, ਹਰ ਦੇਵੀ ਦੇਵਤਾ ਤੇ ਆਵਦਾ।
ਪੌਣ ਪਾਣੀ ਤੁਧ ਨੂੰ ਹੈ ਗਾਵਦੇ, ਹਰ ਦੇਵੀ ਦੇਵਤਾ ਤੇ ਆਉਂਦਾ।
ਜਪ ਜੀ ਦੀ ਬਾਣੀ ਵਿੱਚ ਗੁਰੂ ਜੀ, ਜਪ ਜੀ ਦੀ ਬਾਣੀ ਵਿੱਚ ਗੁਰੂ ਜੀ, ਦੱਸ ਦਿੱਤਾ ਭੇਦ ਹੈ ਨਿਖਾਰ ਕੇ। ਦਾਤਾ ਤੇਰੇ ਕੌਤਕ ਕਮਾਲ ਨੇ, ਸਾਰੇ ਦੱਸ ਹੋਣ ਨਾ ਉਚਾਰ ਕੇ। ਦਾਤਾ ਤੇਰੇ ਕੌਤਕ ਕਮਾਲ ਨੇ, ਸਾਰੇ ਦੱਸ ਹੋਣ ਨਾ ਉਚਾਰ ਕੇ।
ਹੇਰੀ ਕੌਤਕ ਅਨੋਖੇ ਤੇਰੇ ਤੱਕ ਕੇ, ਕੌਤਕ ਅਨੋਖੇ ਤੇਰੇ ਤੱਕ ਕੇ, ਹੁੰਦੇ ਬੁੱਧੀ ਜੀਵੀ ਇਹ ਹੈਰਾਨ ਜੀ। ਪੰਜ ਤੱਤ ਕਰਕੇ ਇਕੱਤਰ, ਘੜ ਕਲ ਭੂਤ ਭਰੇ ਜਾਨ ਜੀ। ਪੰਜ ਤੱਤ ਕਰਕੇ ਇਕੱਤਰ, ਘੜ ਕਲ ਭੂਤ ਭਰੇ ਜਾਨ ਜੀ।
ਕੈਸੀਆਂ ਅਜੀਬ ਖੇਡਾਂ ਖੇਡੀਆਂ, ਕੈਸੀਆਂ ਅਜੀਬ ਖੇਡਾਂ ਖੇਡੀਆਂ, ਜਗਤ ਪਸਾਰਾ ਹੈ ਪਸਾਰ ਕੇ। ਦਾਤਾ ਤੇਰੇ ਕੌਤਕ ਕਮਾਲ ਨੇ, ਸਾਰੇ ਦੱਸ ਹੋਣ ਨਾ ਉਚਾਰ ਕੇ। ਦਾਤਾ ਤੇਰੇ ਕੌਤਕ ਕਮਾਲ ਨੇ, ਸਾਰੇ ਦੱਸ ਹੋਣ ਨਾ ਉਚਾਰ ਕੇ।
ਇਹ ਜੀ ਰਚਤੀ ਚੁਰਾਸੀ ਲੱਖ ਜੂਨ ਤੋਂ, ਇਹ ਵੀ ਹੈ ਅਜੀਬ ਤੇਰਾ ਖੇਲ ਜੀ। ਐਨੀਆਂ ਤੂੰ ਘੜੀ ਜਾਨਾ ਘਾੜਤਾਂ, ਇੱਕ ਦੂਜੇ ਨਾਲ ਹੋਏ ਨਾ ਮੇਲ ਜੀ। ਐਨੀਆਂ ਤੂੰ ਘੜੀ ਜਾਨਾ ਘਾੜਤਾਂ, ਇੱਕ ਦੂਜੇ ਨਾਲ ਹੋਏ ਨਾ ਮੇਲ ਜੀ।
ਭੇਜਦਾ ਤੂੰ ਵਿੱਚ ਸੰਸਾਰ ਦੇ, ਭੇਜਦਾ ਤੂੰ ਵਿੱਚ ਸੰਸਾਰ ਦੇ, ਨਵੇਂ ਨਵੇਂ ਨਕਸ਼ੇ ਉਤਾਰ ਕੇ। ਦਾਤਾ ਤੇਰੇ ਕੌਤਕ ਕਮਾਲ ਨੇ, ਸਾਰੇ ਦੱਸ ਹੋਣ ਨਾ ਉਚਾਰ ਕੇ। ਦਾਤਾ ਤੇਰੇ ਕੌਤਕ ਕਮਾਲ ਨੇ, ਸਾਰੇ ਦੱਸ ਹੋਣ ਨਾ ਉਚਾਰ ਕੇ।
ਇਹ ਜੀ ਦੁੱਖ ਸੁੱਖ ਰੋਜੀ ਰੋਟੀ ਲਿਖ ਦੇ, ਦੁੱਖ ਸੁੱਖ ਰੋਜੀ ਰੋਟੀ ਲਿਖ ਦੇ, ਪਹਿਲਾਂ ਹੀ ਤੂੰ ਸਭ ਦੇ ਨਸੀਬ ਚਾ, ਸਭਨਾਂ ਦੇ ਵਿੱਚ ਵਾਸ ਕਰਦਾ ਏ, ਇੱਕੋ ਜਿਹਾ ਰਾਜੇ ਤੇ ਗਰੀਬ ਚ, ਸਭਨਾਂ ਦੇ ਵਿੱਚ ਵਾਸ ਕਰਦਾ ਏ, ਇੱਕੋ ਜਿਹਾ ਰਾਜੇ ਤੇ ਗਰੀਬ ਚ।
ਓ ਪਾਉਂਦਾ ਨੀ ਕਿਸੇ ਨਾ ਤੂੰ ਤੇ ਵੰਡੀਆਂ, ਪਾਉਂਦਾ ਨੀ ਕਿਸੇ ਨਾ ਤੂੰ ਤੇ ਵੰਡੀਆਂ, ਵੰਡ ਨਹੀਂ ਕਿਸੇ ਨੂੰ ਤੇ ਵੰਡੀਆਂ, ਵੰਡ ਪਾਉਂਦੇ ਲੋਕ ਸੰਸਾਰ ਕੇ। ਦਾਤਾ ਤੇਰੇ ਕੌਤਕ ਕਮਾਲ ਨੇ, ਸਾਰੇ ਦੱਸ ਹੋਣ ਨਾ ਉਚਾਰ ਕੇ। ਦਾਤਾ ਤੇਰੇ ਕੌਤਕ ਕਮਾਲ ਨੇ, ਸਾਰੇ ਦੱਸ ਹੋਣ ਨਾ ਉਚਾਰ ਕੇ।
ਇਹ ਜੀ ਭਾਵੇਂ ਕੋਈ ਗਰੀਬ ਜਾਂ ਅਮੀਰ ਹੈ, ਭਾਵੇਂ ਬਲਵਾਨ ਕਮਜ਼ੋਰ ਹੈ, ਤੇਰੇ ਬਿਨਾ ਹੁਕਮ ਦੇ ਹਿੱਲੇ ਨਾ, ਤੇਰੇ ਹੱਥ ਸਭਨਾਂ ਦੀ ਡੋਰ ਹੈ। ਤੇਰੇ ਬਿਨਾ ਹੁਕਮ ਦੇ ਹਿੱਲੇ ਨਾ, ਤੇਰੇ ਹੱਥ ਸਭਨਾਂ ਦੀ ਡੋਰ ਹੈ।
ਪਾਕਾਂ ਤੋਂ ਬਗੈਰ ਕੁਝ ਮਿਲੇ ਨਾ, ਪਾਕਾਂ ਤੋਂ ਬਗੈਰ ਕੁਝ ਮਿਲੇ ਨਾ, ਵੇਖ ਲੈ ਕੋਈ ਕਿੰਨੇ ਹੱਥ ਮਾਰ ਕੇ। ਦਾਤਾ ਤੇਰੇ ਕੌਤਕ ਕਮਾਲ ਨੇ, ਸਾਰੇ ਦੱਸ ਹੋਣ ਨਾ ਉਚਾਰ ਕੇ। ਦਾਤਾ ਤੇਰੇ ਕੌਤਕ ਕਮਾਲ ਨੇ, ਸਾਰੇ ਦੱਸ ਹੋਣ ਨਾ ਉਚਾਰ ਕੇ।
ਇਹ ਜੀ ਕਿਤੇ ਨਹੀਂ ਉਚਾਈਆਂ ਬਹੁਤ ਉੱਚੀਆਂ, ਕਿਤੇ ਨਹੀਂ ਉਚਾਈਆਂ ਬਹੁਤ ਉੱਚੀਆਂ, ਕਿਤੇ ਡੂੰਘਿਆਈਆਂ ਦਾ ਨਾ ਅੰਤ ਹੈ। ਕਈਆਂ ਦੇ ਨਸੀਬਾਂ ਵਿੱਚ ਗਮੀਆਂ, ਕਈਆਂ ਦੇ ਲਈ ਸਦਾ ਹੀ ਬਸੰਤ ਹੈ। ਕਈਆਂ ਦੇ ਨਸੀਬਾਂ ਵਿੱਚ ਗਮੀਆਂ, ਕਈਆਂ ਦੇ ਲਈ ਸਦਾ ਹੀ ਬਸੰਤ ਹੈ।
ਕਰਦੇ ਪਿਆਰ ਤੈਨੇ ਸਭ ਨੂੰ, ਕਰਦੇ ਪਿਆਰ ਤੈਨੇ ਸਭ ਨੂੰ, ਕਈ ਤੂੰ ਕੋੜ ਚਾੜੇ ਹੰਕਾਰ ਕੇ। ਦਾਤਾ ਤੇਰੇ ਕੌਤਕ ਕਮਾਲ ਨੇ, ਸਾਰੇ ਦੱਸ ਹੋਣ ਨਾ ਉਚਾਰ ਕੇ। ਦਾਤਾ ਤੇਰੇ ਕੌਤਕ ਕਮਾਲ ਨੇ, ਸਾਰੇ ਦੱਸ ਹੋਣ ਨਾ ਉਚਾਰ ਕੇ।
ਇਹ ਜੀ ਵਿੱਚ ਤੇਰੇ ਲੋਕੀ ਤੇਰੇ ਮੁੱਲ ਜੀ, ਕੌਣ ਬਲਵਾਨ ਤੇ ਮਹਾਨ ਹੈ। ਤਾਈਓ ਗੁਰਪ੍ਰੀਤ ਗੁਰਮੀਤ ਵੀ ਚੁੱਕਦੇ ਤੁਹਾਡੇ ਦਰ ਆਣ ਹੈ। ਤਾਈਓ ਗੁਰਪ੍ਰੀਤ ਗੁਰਮੀਤ ਵੀ ਚੁੱਕਦੇ ਤੁਹਾਡੇ ਦਰ ਆਣ ਹੈ।
ਵੱਡਾ ਬਲਵੰਤ ਤੇਰਾ ਵਿਰਸਾ, ਵੱਡਾ ਬਲਵੰਤ ਤੇਰਾ ਵਿਰਸਾ, ਲੱਭਦੇ ਨੇ ਕੰਡਿਆਰ ਪਾਰ ਕੇ। ਦਾਤਾ ਤੇਰੇ ਕੌਤਕ ਕਮਾਲ ਨੇ, ਸਾਰੇ ਦੱਸ ਹੋਣ ਨਾ ਉਚਾਰ ਕੇ। ਦਾਤਾ ਤੇਰੇ ਕੌਤਕ ਕਮਾਲ ਨੇ, ਸਾਰੇ ਦਸ ਹੋਣ ਨਾ ਉਚਾਰ ਕੇ।